R B India T V News ਵਿੱਚ ਤੁਹਾਡਾ ਸਵਾਗਤ ਹੈ। ਨਕੋਦਰ ਸੋਲੋ ਨੈਕਸ ਸਿਨੇਵਰਸ ਨੇ ਸ਼ੁੱਕਰਵਾਰ ਨੂੰ ਆਪਣੀ ਨਵੀਂ ਅਤੇ ਬਹੁਤ ਪ੍ਰਤੀਕਸ਼ਿਤ ਫਿਲਮ "ਮਾਰੂ" ਦਾ ਸ਼ੁਭ ਮਹੂਰਤ ਸਮਾਰੋਹ ਨਕੋਦਰ ਸਥਿਤ ਸ਼੍ਰੀ ਹਨੂੰਮਾਨ ਮੰਦਰ ਵਿਖੇ ਸ਼ਰਧਾਪੂਰਵਕ ਸੰਪੰਨ ਕੀਤਾ। ਇਸ ਸ਼ੁਭ ਮੌਕੇ ਤੇ ਫਿਲਮ ਦੀ ਪੂਰੀ ਟੀਮ ਅਤੇ ਕਈ ਪਤਵੰਤੇ ਹਾਜ਼ਰ ਸਨ, ਜਿਨ੍ਹਾਂ ਨੇ ਫਿਲਮ ਦੀ ਸਫਲਤਾ ਲਈ ਪ੍ਰਾਰਥਨਾ ਕੀਤੀ। ਸ਼ੁਭ ਮਹੂਰਤ ਦੀਆਂ ਮੁੱਢਲੀਆਂ ਰਸਮਾਂ ਪੰਡਿਤ ਸਚਿਨ ਜੀ ਦੁਆਰਾ ਵਿਧੀ ਵਿਧਾਨ ਨਾਲ ਸੰਪੰਨ ਕਰਵਾਈਆਂ ਗਈਆਂ। ਫਿਲਮ ਦੇ ਮੁੱਖ ਕਲਾਕਾਰਾਂ ਵਿੱਚੋਂ ਵੰਦਨਾ ਸੰਧੂ ਅਤੇ ਏ ਕੇ ਬੀ ਨੇ ਮਿਲ ਕੇ ਜੋਤੀ ਪ੍ਰਜਵਲਿਤ ਕਰਕੇ ਪ੍ਰੋਗਰਾਮ ਦਾ ਆਗਾਜ਼ ਕੀਤਾ। ਇਸ ਦੌਰਾਨ ਅਭਿਨੇਤਾ ਸਰਵਨ ਹੰਸ ਨੇ ਫਿਲਮ ਦਾ ਮਹੂਰਤ ਫਲੈਪ ਕੀਤਾ ਅਤੇ ਨਿਰਦੇਸ਼ਕ ਹਰਸ਼ ਗੋਗੀ ਨੇ ਨਾਰੀਅਲ ਤੋੜ ਕੇ ਰਵਾਇਤੀ ਰਸਮ ਅਦਾ ਕੀਤੀ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਿਰਦੇਸ਼ਕ ਹਰਸ਼ ਗੋਗੀ ਨੇ ਫਿਲਮ "ਮਾਰੂ" ਬਾਰੇ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਇਹ ਫਿਲਮ ਇੱਕ ਸਸਪੈਂਸ ਥ੍ਰਿਲਰ ਹੋਵੇਗੀ, ਜੋ ਦਰਸ਼ਕਾਂ ਨੂੰ ਆਪਣੀਆਂ ਸੀਟਾਂ ਨਾਲ ਬੰਨ੍ਹ ਕੇ ਰੱਖੇਗੀ। ਉਹਨਾਂ ਅੱਗੇ ਕਿਹਾ ਕਿ ਕਾਸਟਿੰਗ ਪੂਰੀ ਹੁੰਦੇ ਹੀ ਫਿਲਮ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਜਾਵੇਗੀ। ਹਰਸ਼ ਗੋਗੀ ਨੇ ਇਹ ਵੀ ਜ਼ਿਕਰ ਕੀਤਾ ਕਿ ਮਾਰੂ ਦੇ ਕਈ ਮਹੱਤਵਪੂਰਨ ਦ੍ਰਿਸ਼ ਨਕੋਦਰ ਦੇ ਮਨਮੋਹਕ ਪਿਛੋਕੜ ਤੇ ਫਿਲਮਾਏ ਜਾਣਗੇ, ਜਿਸ ਨਾਲ ਸਥਾਨਕ ਕਲਾ ਅਤੇ ਸੱਭਿਆਚਾਰ ਨੂੰ ਉਤਸ਼ਾਹ ਮਿਲੇਗਾ। ਨਿਰਦੇਸ਼ਕ ਗੋਗੀ ਨੇ ਇੱਕ ਹੋਰ ਦਿਲਚਸਪ ਐਲਾਨ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਇੱਕ ਨਵੀਂ ਸ਼ਾਰਟ ਫਿਲਮ ਮੈਂਟਲ ਰਸਟ ਅਗਲੇ ਮਹੀਨੇ ਅਠਾਰਾਂ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ। ਇਹ ਫਿਲਮ ਖਾਸ ਤੌਰ ਤੇ ਸਰਕਾਰੀ ਅਧਿਕਾਰ ਅਧਿਕਾਰੀਆਂ ਵਿੱਚ ਫੈਲੇ ਮਾਈਂਡ ਵਾਇਰਸ ਨੂੰ ਨਿਸ਼ਾਨਾ ਬਣਾਏਗੀ, ਜੋ ਕਿ ਇੱਕ ਸਮਕਾਲੀ ਅਤੇ ਵਿਚਾਰ ਉਕਸਾਉਣ ਵਾਲਾ ਵਿਸ਼ਾ ਹੈ। ਉਹਨਾਂ ਨੇ ਇੱਛੁਕ ਕਲਾਕਾਰਾਂ ਨੂੰ ਵੀ ਖੁੱਲ੍ਹਾ ਸੱਦਾ ਦਿੱਤਾ, ਜੋ ਮਾਰੂ ਫਿਲਮ ਵਿੱਚ ਕੰਮ ਕਰਨਾ ਚਾਹੁੰਦੇ ਹਨ, ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਮਾਰੂ ਨੂੰ ਸਿਨੇਮਾਘਰਾਂ ਅਤੇ ਓ ਟੀ ਟੀ ਪਲੇਟਫਾਰਮ ਦੋਵਾਂ ਤੇ ਰਿਲੀਜ਼ ਕੀਤਾ ਜਾਵੇਗਾ, ਜਿਸ ਨਾਲ ਇਹ ਵਿਆਪਕ ਦਰਸ਼ਕਾਂ ਤੱਕ ਪਹੁੰਚ ਸਕੇ। ਇਸ ਸ਼ੁਭ ਮਹੂਰਤ ਸਮਾਗਮ ਵਿੱਚ ਨਿਰਦੇਸ਼ਕ ਹਰਸ਼ ਗੋਗੀ ਦੇ ਨਾਲ ਫਿਲਮ ਦੀ ਕਾਸਟ ਵਿੱਚੋਂ ਸੰਨੀ ਭੱਟੀ, ਜਸਵੀਰ ਜੱਸੀ, ਵੰਦਨਾ ਸੰਧੂ, ਨਿਰਮਲ ਰਾਜਪੂਤ, ਸਰਵਨ ਹੰਸ, ਚੇਤਨ ਅਟਵਾਲ, ਬਿੰਦਰ ਹੁਸ਼ਿਆਰਪੁਰੀ, ਅਮਿਤ ਕੁਮਾਰ, ਤਾਜਵਿੰਦਰ ਚੌਹਾਨ, ਸਰਬਜੀਤ ਜੀਤਾ, ਆਸ਼ਾ ਗੁਪਤਾ, ਲੇਖਰਾਜ, ਮਾਹੀ ਵਰਮਾ, ਕੈਮਰਾਮੈਨ ਐਮ ਆਰ ਲਾਹੌਰੀਆ ਅਤੇ doctor Prince Mehra, bird ambulance man Chandigarh ਸਮੇਤ ਹੋਰ ਮੈਂਬਰ ਹਾਜ਼ਰ ਸਨ। ਸੋਲੋ ਨੈਕਸ ਸਿਨੇਵਰਸ ਨੂੰ ਵਿਸ਼ਵਾਸ ਹੈ ਕਿ ਮਾਰੂ ਇੱਕ ਸਫਲ ਅਤੇ ਯਾਦਗਾਰੀ ਫਿਲਮ ਸਾਬਤ ਹੋਵੇਗੀ, ਜੋ ਭਾਰਤੀ ਸਿਨੇਮਾ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਏਗੀ।
Maru Solo Neck production, director Harsh Gogi, flap one, action.
हे भोले शंकर, मुझे आशीर्वाद दो, मैं जिस मिशन के लिए गया हूँ वो मेरा मिशन कामयाब हो।
ਹਰਸ਼ ਜੀ, ਅੱਜ ਕਿਹੜੀ ਫਿਲਮ ਦਾ ਜਿਹੜਾ ਹੈਗਾ ਸ਼ੁਰੂਆਤ ਕੀ ਕਰਨ ਜਾ ਰਹੇ ਹੋ ਤੇ ਕੀ ਕਹਿਣਾ ਚਾਹ ਰਹੇ ਹੋ?
ਪਹਿਲਾਂ ਤਾਂ ਮੈਂ ਆਈ ਹੋਈ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਇਤਨੇ ਸ਼ਾਰਟ ਨੋਟਿਸ ਤੇ ਸਾਡੇ ਕੋਲ ਪਹੁੰਚੇ। ਇਹਨਾਂ ਭਰਾਵਾਂ ਦੇ ਸਦਕਾ ਹੀ ਅਸੀਂ ਇੰਨੇ ਵੱਡੇ ਕਦਮ ਚੱਕ ਸਕਦੇ ਹਾਂ, ਅਸੀਂ ਇੰਨੇ ਗਾਂਹ ਵਧਣ ਦੀ ਸੋਚ ਸਕਦੇ ਹਾਂ, ਜਦੋਂ ਮੇਰੇ ਭਰਾ ਮੇਰੇ ਨਾਲ ਖੜ੍ਹੇ ਹੁੰਦੇ ਆ। ਰਹੀ ਗੱਲ ਫਿਲਮ ਦੀ, ਇਹ ਫਿਲਮ ਸੋਲੋ ਨੈਕਸ ਸਿਨੇਵਰਸ ਵੱਲੋਂ ਦੋ ਹਜ਼ਾਰ ਛੱਬੀ ਦੇ ਵਿੱਚ ਰਿਲੀਜ਼ ਕੀਤੀ ਜਾਵੇਗੀ। ਫਿਲਮ ਦਾ ਨਾਂ ਹੈ ਮਾਰੂ। ਇਸ ਫਿਲਮ ਦੇ ਵਿੱਚ ਸਾਡੇ ਮੁੱਖ ਕਿਰਦਾਰ ਦੇ ਵਿੱਚ ਅਮਿਤ ਕੁਮਾਰ ਭੱਟੀ ਜੀ ਏ ਕੇ ਬੀ ਦੇ ਨਾਮ ਦੇ ਨਾਲ ਤੇ ਵੰਦਨਾ ਸੰਧੂ ਜੀ, ਉਹਨਾਂ ਦੇ ਨਾਲ ਸਨੀ ਭੱਟੀ ਜੀ, ਚੇਤਨ ਅਟਵਾਲ ਜੀ, ਲੇਖਰਾਜ ਜੀ, ਨਿਰਮਲ ਜੀ, ਪ੍ਰਿੰਸ ਮਹਿਰਾ ਬਰਡ ਐਂਬੂਲੈਂਸ ਦੇ ਨਾਮ ਨਾਲ ਜਾਣੇ ਜਾਂਦੇ ਚੰਡੀਗੜ੍ਹ ਦੇ ਤੋਂ, ਜੱਸੀ ਜੀ, ਬਿੰਦਰ ਜੀ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਸ ਫਿਲਮ ਦੇ ਵਿੱਚ ਕੰਮ ਕਰਨਗੇ। ਤੇ ਮੈਂ ਨਕੋਦਰ ਦੇ ਇਸ ਏਰੀਏ ਦੇ ਵਿੱਚ ਅਸੀਂ ਇਸ ਫਿਲਮ ਦੀ ਸ਼ੁਰੂਆਤ ਕਰਾਂਗੇ ਤੇ ਤੁਹਾਡੇ ਨਾਲ ਅਸੀਂ ਅਪਡੇਟ ਜਿਹੜੀ ਆ ਇਸ ਸੰਬੰਧ ਦੇ ਵਿੱਚ ਕਰਦੇ ਰਵਾਂਗੇ।
ਇਸ ਫਿਲਮ ਨੂੰ ਜਿਹੜਾ ਕੀ ਵਿਸ਼ਾ ਹੋਵੇਗਾ ਇਸ ਫਿਲਮ ਦਾ?
ਇਹ ਫਿਲਮ ਇੱਕ ਸਸਪੈਂਸ ਥ੍ਰਿਲਰ ਹੋਵੇਗੀ, ਪਰ ਇਸ ਤਰ੍ਹਾਂ ਦਾ ਅਸੀਂ ਇਸ ਚੀਜ਼ ਨੂੰ ਸੋਚਿਆ ਕਿ ਤੁਸੀਂ I think so ਕਿ ਪਹਿਲਾਂ ਕਦੇ ਇਸ ਤਰ੍ਹਾਂ ਦਾ ਥ੍ਰਿਲਰ ਦੇਖਿਆ ਨਹੀਂ ਹੋਏਗਾ, ਜਿੱਥੇ ਇਹ ਇੱਕ ਸਾਈਕੋਲੋਜੀਕਲੀ ਟਰੋਮਾ ਦੇ ਵਿੱਚ ਦਰਸ਼ਕਾਂ ਨੂੰ ਗੁਜ਼ਾਰੇਗੀ, ਨਾ ਕਿ ਖੁਦ ਗੁਜ਼ਰੇਗੀ। ਅਸੀਂ ਇਸ ਤਰ੍ਹਾਂ ਦਾ ਫਸਟ ਟਾਈਮ ਫਿਲਮ ਇੰਡਸਟਰੀ ਦੇ ਵਿੱਚ ਐਕਸਪੈਰੀਮੈਂਟ ਕਰਨ ਜਾ ਰਹੇ ਹਾਂ ਕਿ ਤੁਸੀਂ ਖੁਦ ਉਸ ਫਿਲਮ ਨੂੰ ਆਪਣਾ ਹਿੱਸਾ ਮੰਨ ਕੇ ਜੇ ਦੇਖੋਗੇ ਤੇ ਤੁਹਾਨੂੰ ਲੱਗੇਗਾ ਕਿ ਤੁਸੀਂ ਫਿਲਮ ਦੇਖ ਨਹੀਂ ਰਹੇ, ਬਲਕਿ ਫਿਲਮ ਜੀ ਰਹੇ।
ਇਸ ਫਿਲਮ ਨੂੰ ਸੈਂਸਰ ਬੋਰਡ ਵੱਲੋਂ ਜਿਹੜਾ ਪਾਸ ਕੀਤਾ ਜਾਵੇਗਾ?
ਬਿਲਕੁਲ ਜੀ, ਕਿਉਂਕਿ ਥੀਏਟਰੀਕਲ ਰਿਲੀਜ਼ ਹੋਵੇਗੀ, ਸੈਂਸਰ ਬੋਰਡ ਦੇ ਵੱਲੋਂ ਜੋ ਵੀ ਇਹਨੂੰ ਸਰਟੀਫਿਕੇਟ ਮਿਲੇਗਾ, ਚਾਹੇ ਉਹ ਯੂ ਏ ਮਿਲੇ, ਚਾਹੇ ਉਹ ਏ ਸਰਟੀਫਾਈਡ ਮਿਲੇ, ਕਿਉਂਕਿ ਥੋੜ੍ਹੀ ਬਰੂਟੈਲਿਟੀ ਵੀ ਹੋਵੇਗੀ, ਖੂਨ ਖਰਾਬਾ ਵੀ ਸ਼ੋ ਹੋਏਗਾ, ਇਸ ਕਰਕੇ ਸੁਭਾਵਿਕ ਹੈ ਕਿ ਇਹ ਅਠਾਰਾਂ ਪਲੱਸ ਦੀ ਕੈਟਾਗਰੀ ਦੇ ਵਿੱਚ ਆਵੇਗੀ।
ਕਿਉਂਕਿ ਅੱਜ ਕੱਲ੍ਹ ਜਿਹੜੀਆਂ ਫਿਲਮਾਂ ਹੈਗੀਆਂ, ਲੋਕਾਂ ਦਾ ਜਿਹੜਾ ਰੁਝਾਨ ਘਟਦਾ ਜਾ ਰਿਹਾ, ਸੋਸ਼ਲ ਮੀਡੀਆ ਹੀ ਜ਼ਿਆਦਾ ਚੱਲ ਰਿਹਾ ਹੈਗਾ।
ਹਾਂਜੀ
ਜੇ ਸਿਨੇਮਾ ਘਰਾਂ ਦੀ ਗੱਲ ਕਰੀਏ, ਸਿਨੇਮਾ ਘਰਾਂ ਦੇ ਵਿੱਚ ਲੋਕ ਬਹੁਤ ਘੱਟ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ, ਦੇਖੋ ਤੁਸੀਂ ਜਿਹੜੀ ਗੱਲ ਕੀਤੀ ਹੈ ਬਹੁਤ ਵਧੀਆ ਹੈ, ਕਿਉਂਕਿ ਇੱਕ ਤਾਂ ਅੱਜ ਕੱਲ੍ਹ ਜੇ ਦੇਖੀਏ ਤਾਂ ਅਰਨਿੰਗ ਜਿਹੜੀ ਆ, ਅਰਨਿੰਗ ਸੋਰਸਸ ਬਹੁਤ ਜ਼ਿਆਦਾ ਘੱਟ ਗਏ ਆ। ਉੱਤੋਂ ਮਹਿੰਗਾਈ ਇੰਨੀ ਹੋਣ ਕਰਕੇ ਲੋਕ ਜ਼ਿਆਦਾਤਰ ਇੱਕ ਡੇਢ ਸੌ ਦਾ ਪੈਕ ਲੈ ਕੇ ਮਹੀਨਾ ਭਰ ਦੇਖਣਾ ਜ਼ਿਆਦਾ ਪਸੰਦ ਕਰਦੇ ਓ ਟੀ ਟੀ ਪਲੇਟਫਾਰਮ। ਸੋ ਸਾਡੀ ਵੀ ਪਲੈਨਿੰਗ ਇਹ ਹੈ, ਜਿੱਥੇ ਅਸੀਂ ਥੀਏਟਰ ਦੇ ਵਿੱਚ ਰਿਲੀਜ਼ ਕਰਾਂਗੇ, ਅਸੀਂ ਇਸ ਨੂੰ ਉਸ ਦੇ ਨਾਲ ਨਾਲ ਜਿਹੜੇ ਲੀਡਿੰਗ ਜਿਹੜੇ ਓ ਟੀ ਟੀ ਪਲੇਟਫਾਰਮ ਹੋਣਗੇ ਉਹਨਾਂ 'ਤੇ ਵੀ ਕਰਾਂਗੇ, ਪਲੱਸ ਕੁਛ ਦੇਰ ਬਾਅਦ ਫ੍ਰੀ ਵਾਲੇ platform like YouTube, Daily Motions, Rumbles ਜਾਂ ਸਿਨੇ ਹਾਲ ਵਗੈਰਾ ਸਾਰਿਆਂ 'ਤੇ ਇਸ ਨੂੰ ਸ਼ਾਰਟਲੀ ਦਿਖਾਵਾਂਗੇ ਜ਼ਰੂਰ।
ਇਹ ਇਸ ਮੈਂ ਇਸ ਫਿਲਮ ਦੇ ਵਿੱਚ ਕੀ ਮੈਸੇਜ ਦਿੱਤਾ ਜਾਵੇਗਾ?
ਦੇਖੋ, ਮੈਸੇਜ ਦੀ ਗੱਲ ਕਿਤੇ ਸਾਡੀ ਇਹ ਫਿਲਮ ਥੋੜ੍ਹੀ ਸੋਸ਼ਲ ਸਰਵਿਸ ਦੇ ਨਾਲ ਨਹੀਂ ਰਿਲੇਟ, ਮੈਂ ਸਿੱਧਾ ਕਹਾਂਗਾ ਇਹ ਇੱਕ ਮਸਾਲਾ ਮੂਵੀ ਹੋਵੇਗੀ ਜਿਸ ਵਿੱਚ ਆਪਾਂ ਨੂੰ ਢਾਈ ਘੰਟੇ ਦਾ ਐਂਟਰਟੇਨਮੈਂਟ ਰੱਜ ਕੇ ਮਿਲੇਗਾ ਸ਼ੁਰੂ ਤੋਂ, ਕਿਉਂਕਿ ਸੀਕੁਅਲ ਦੇ ਵਿੱਚ ਇਹ ਸਟੋਰੀ ਥੋੜ੍ਹੀ ਲੰਬੀ ਹੋਣ ਕਰਕੇ ਅਸੀਂ ਇਹਨੂੰ ਦੋ ਸੀਕੁਅਲਸ ਵਿੱਚ ਪਾਰਟ ਵਨ ਅਤੇ ਪਾਰਟ ਟੂ 'ਚ ਰਿਲੀਜ਼ ਕਰਾਂਗੇ। ਅਤੇ ਰਹੀ ਗੱਲ ਜੇ ਸੋਸ਼ਲ ਦੇ ਮੈਸੇਜ ਦੀ ਗੱਲ ਹੈ, ਤਾਂ ਉਹਦੇ ਵਿੱਚ ਤੁਹਾਨੂੰ ਸਭ ਤੋਂ ਵਧੀਆ ਮੈਸੇਜ ਇਹੀ ਮਿਲੇਗਾ ਕਿ ਕਿਸੇ ਵੀ ਕਰੀਬੀ 'ਤੇ ਵਿਸ਼ਵਾਸ ਕਰਨਾ ਕਿੰਨਾ ਤੁਹਾਡੇ ਲਈ ਗਲਤ ਹੋ ਸਕਦਾ।
ਇੱਕ ਆਪਣੇ ਗੋਗੀ ਜੀ, ਵੱਡੀ ਗੱਲ ਹੈਗੀ ਆ, ਕੋਈ ਵੱਡਾ ਵੀ ਜਿਹੜਾ ਹੈਗਾ ਇਸ ਫਿਲਮ ਦੇ ਵਿੱਚ ਐਕਟਰ ਕੰਮ ਕਰ ਰਿਹਾ ਹੈਗਾ?
ਬਿਲਕੁਲ, ਬਾਲੀਵੁੱਡ ਇੰਡਸਟਰੀ ਦੇ ਅਜੇ ਮਿਸ਼ਰਾ ਜੀ, ਜਸਵਿੰਦਰ ਭੱਲਾ ਜੀ, ਦਵਿੰਦਰ ਦਿਆਲਪੁਰੀ ਅਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਸ ਫਿਲਮ ਦੇ ਵਿੱਚ ਸਾਡੇ ਨਾਲ ਕੰਮ ਕਰਨਗੇ।
ਠੀਕ।
ਇੱਕ ਮੈਂ ਹੋਰ ਛੋਟੀ ਜਿਹੀ ਜਾਣਕਾਰੀ ਦੇਣਾ ਚਾਹਾਂਗਾ ਕਿ ਨੈਕਸਟ ਮੰਥ ਸਾਡੀ ਇੱਕ ਸ਼ਾਰਟ ਮੂਵੀ ਆ ਰਹੀ ਹੈ, ਮੈਂਟਲ ਰਸਟ। ਇਹ ਫਿਲਮ ਇੱਦਾਂ ਦੀ ਹੈ ਜਿਹੜੀ ਸਰਕਾਰੀ ਦਫ਼ਤਰਾਂ 'ਚ ਕੰਮ ਕਰ ਰਹੇ ਬਾਬੂਆਂ ਨੂੰ ਇੱਕ ਇੱਦਾਂ ਦਾ ਮੈਸੇਜ ਦੇਵੇਗੀ ਜਿਹੜਾ ਉਹਨਾਂ ਦੇ ਦਿਮਾਗ ਨੂੰ ਚੋਟ ਦਿੰਦਿਆਂ ਹੋਇਆਂ ਉਹਨਾਂ ਦੇ ਸੁਭਾਅ 'ਚ ਬਦਲਾਅ ਲਿਆਉਣ ਦੀ ਤਾਕਤ ਰੱਖਦੀ ਹੈ। ਇਹ ਮਹੀਨੇ ਹੀ ਰਿਲੀਜ਼ ਹੋਵੇਗੀ, ਜੁਲਾਈ ਦੇ ਵਿੱਚ।
ਠੀਕ।